ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਬਾਈ ਜੀ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ। ਤੇ ਮੰਡੀ ਬਾਈ ਜੀ ਹੁਣ ਭਰਨ ਲੱਗ ਗਈ ਤੇ ਬਾਈ ਬਬਲੀ ਆਪਣੇ ਨਾਲ ਆ ਟਰਾਲੀਆਂ ਲੈ ਕੇ ਆਇਆ ਤੇ ਟਰਾਲੀ ਬਾਈ ਨੇ ਨਵੀਂ ਸ਼ੇਪ 'ਚ ਤਿਆਰ ਕਰਤੀ। ਤੇ ਪਿਛਲੀ ਵੀਡੀਓ 'ਚ ਆਪਾਂ ਦਿਖਾਈ ਸੀ ਬਾਈ ਜੀ, ਟਰਾਲੀ ਨੂੰ ਕਲਰ ਨਹੀਂ ਹੋਇਆ ਸੀ ਤੇ ਕਲਰ ਵੀ ਕਰਕੇ ਦਿਖਾਦਾ। ਤੇ ਹੁਣ ਸਾਰੇ ਫੀਚਰਾਂ ਬਾਰੇ ਵੀ ਗੱਲਬਾਤ ਕਰਾਂਗੇ ਤੇ ਵੀਡੀਓ 'ਚ ਬਣੇ ਰਹੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਬਬਲੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਆ ਬਾਈ ਜੀ?
ਵਧੀਆ ਵਧੀਆ।
ਠੀਕ ਹੈ ਜੀ। ਜਿਵੇਂ ਆਪਾਂ ਪਿਛਲੀ ਵੀਡੀਓ 'ਚ ਕਿਹਾ ਸੀ ਨਾ ਵੀ ਕਲਰ ਕਰਕੇ ਵੀ ਦਿਖਾ ਦਾਂਗੇ, ਕਰਕੇ ਦਿਖਾਦਾ ਹੈ।
ਦਿਖਾਤਾ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
75892 99512।
ਠੀਕ ਹੈ ਜੀ। ਤੇ ਸਹੀ ਲੋਕੇਸ਼ਨ ਪਿੰਡ ਦੀ?
ਪਿੰਡ ਦੀ ਬੈਂਕ ਨੇੜੇ, ਪਿੰਡ ਘੁੰਮਣ ਕਲਾਂ, ਜ਼ਿਲ੍ਹਾ ਬਠਿੰਡਾ।
ਠੀਕ। ਠੀਕ ਹੈ ਜੀ। ਠੀਕ ਹੈ ਜੀ।
ਤੇ ਤਲਵੰਡੀ ਸਾਬੋ ਆਪਾਂ ਪੰਪ ਦੇ ਸਾਹਮਣੇ ਹੁੰਦੇ ਆ, ਭਾਰਤੀ ਪੈਟਰੋਲ ਪੰਪ ਦੇ ਸਾਹਮਣੇ।
ਠੀਕ ਹੈ ਜੀ। ਦਿਖਾ ਦੇ ਸਿਕੰਦਰਾ, ਕਰ ਨਿਗਾਹ ਮਰਵਾ ਦੇ। ਭਾਰਤੀ ਪੈਟਰੋਲ ਪੰਪ ਬਾਈ ਜੀ ਸਾਹਮਣੇ। ਜੇ ਕਈ ਵੀਰ ਆਉਂਦੇ ਨੇ ਵੀਰ, ਠੀਕ ਹੈ, ਮੰਡੀ 'ਚ ਟਰਾਲੀਆਂ ਖਰੀਦਣ ਤਾਂ ਬਾਈ ਕੋਲੇ ਮੰਡੀ 'ਚ ਅਨੇਕਾਂ ਹੀ, ਤਕਰੀਬਨ ਮੰਨ ਕੇ ਚੱਲੋ 7-8 ਪ੍ਰਕਾਰ ਦੀਆਂ ਟਰਾਲੀਆਂ ਹੁੰਦੀਆਂ ਨੇ ਤੇ ਕਿਸੇ ਨੇ ਵੀ ਸਾਈ ਤੇ ਤਿਆਰ ਕਰਵਾਉਣੀ ਹੋਵੇ, ਕੰਟੈਕਟ ਕਰ ਲਵੇ।
ਜਿਹੀ ਜੀ ਮਰਜ਼ੀ ਹੋਏ ਜੀ ਕਰਦੇ ਆ।
ਜਿਹੋ ਜੀ ਮਰਜ਼ੀ। ਠੀਕ ਹੈ ਬਾਈ ਜੀ। ਤੇ ਲੈ ਬਾਈ ਜੀ, ਆਪਾਂ ਟਰਾਲੀ ਬਾਰੇ ਸਾਰੀ ਗੱਲਬਾਤ ਕਰਾਂਗੇ ਹੁਣ। ਤੇ ਕੀ ਕੀ ਫੀਚਰ ਨੇ ਬਾਈ ਜੀ?
ਇਹਦਾ ਵੀਰ ਜੀ 6 ਫੁੱਟ ਤਾਂ ਚੜਾਈ ਚ ਆ ਗਈ,
ਤੇ 6 ਫੁੱਟ ਚੜਾਈ ਚ ਆ ਗਈ ਤੇ ਫੀਚਰ।
2.25 ਫੁੱਟ ਉਚਾਈ ਚ ਆ ਗਈ ਤੇ 3 ਫੁੱਟ ਵੀਰੇ ਤੇ ਬੈੱਡ ਆ ਗਿਆ, ਟੋਟਲ 5.25 ਫੁੱਟ ਹੋ ਗਈ।
ਹਾਂਜੀ। ਟੋਟਲ 5.25 ਫੁੱਟ ਹੋ ਗਈ। ਤੇ ਆਹ ਬਾਬਲੀ ਕਾਹਦੇ ਵਾਸਤੇ ਲਾਤੇ?
ਇਹ ਤਾਂ ਬਸ ਵੀਰੇ ਊਂ ਕਈ ਵਾਰ ਟੋਚਨ ਟੋਚਨ ਪਾਉਣ ਵਾਸਤੇ ਲੱਗ।
ਟੋਚਨ ਪਾਉਣ ਵਾਸਤੇ ਨਾ, ਖੋਖਾ ਵਜਾਵੇ ਨਾ, ਸਾਈਡ ਤੇ ਟਰੈਕਟਰ ਲੌਕ ਕਰਕੇ ਤੇ ਆ ਡਿੱਗੀ ਲਾ ਦਈਏ ਪਾਣੀ ਵਗੈਰਾ ਵਾਸਤੇ, ਜਿਵੇਂ ਕਈ ਵਾਰ ਹੁੰਦਾ ਗਾ ਨਾ, ਜ਼ਿਆਦਾਤਰ ਆਪਾਂ ਨੂੰ ਲੋੜ ਹੁੰਦੀ ਹੈਗੀ ਵੀ ਪਾਣੀ ਪੂਣੀ ਦੀ, ਤਾਂ ਉਸ ਵਾਸਤੇ ਵੀ ਪਾਣੀ ਜ਼ਰੂਰੀ ਕੰਮਾਂ ਵਾਸਤੇ।
ਹਾਂ, ਹਾਂਜੀ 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 ਹਾਂ ਹਾਂ ਹਾਂਜੀ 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 ਹਾਂਜੀ।
ਠੀਕ ਹੈ ਜੀ। ਆਹ ਸਲਾਂਸਰ ਲਾਵਾ ਹੈ। ਤੇ ਲਓ ਬਾਈ ਦੇਖੋ, ਸਲਾਂਸਰ ਲਾਤਾ। ਤੇ ਬਬਲੀ, ਇਹਦੇ ਪੰਪ ਕਿਹੜਾ ਲਾਇਆਗਾ?
ਇਹਦੇ ਪੰਪ ਵੀਰੇ ਉਹ ਦੇਖ ਲਓ, ਇਹਦੇ ਹੈਗਾ 25 ਟਨ ਦਾ ਪੰਪ ਜੀ।
25 ਟਨ ਦਾ।
ਹਾਂਜੀ, ਆਮ ਆਪਾਂ 15 ਟਨ ਦਾ ਲਾਉਣਾ ਜੀ।
ਤੇ ਆਮ ਕਿਹੜਾ ਲਾਉਣੇ ਆਪਾਂ? ਅੱਛਾ, ਇਹ ਮਹਿੰਗੇ ਵਾਲਾ ਪੰਪ ਲਾਤਾ।
ਹਾਂਜੀ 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 ਹਾਂਜੀ।
ਠੀਕ ਹੈ। ਕਿੰਨੇ ਦੋ ਸਟੇਜ ਦੀ ਹੈ ਜੀ? ਦੋ ਸਟੇਜ ਦਾ ਤੇ ਕੜਿਆਂ ਵਾਲੇ ਰਿੰਬ ਆ ਗਏ।
ਕੜਿਆਂ ਵਾਲੇ ਰਿੰਬ ਕਰਤੇ, 10 ਨੱਟੀ ਹੱਬ ਚ ਆ ਗਿਆ ਜੀ, ਡਬਲ ਟਾਇਰ ਵਾਲਾ ਹਿੱਸਾ ਆ ਗਿਆ ਜੀ।
ਠੀਕ ਹੈ। ਜਿਹੜੀ ਹੱਬ ਆ ਗਈ ਬਬਲੀ, ਆਪਾਂ ਆਪ ਵੀ ਤਿਆਰ ਕਰ ਦਾਂਗੇ।
ਹਾਂਜੀ ਹਾਂਜੀ, ਇਹ 48 ਕਿਲੋ ਦੀ ਹੱਬ ਆ ਗਈ ਵੀਰੇ।
48 ਕਿਲੋ ਦੀ ਹੱਬ ਆ ਗਈ।
ਹਾਂਜੀ,
ਤੇ ਇਹਦੀ ਕੀ ਗਾਰੰਟੀ ਹੈ?
ਇਹਦੀ ਵੀਰੇ 10 ਸਾਲ ਦੀ ਗਾਰੰਟੀ ਹੈ।
ਇਹਦੀ ਵੀ?
ਹਾਂਜੀ।
ਠੀਕ ਹੈ। ਲੈ ਵੀ ਇਹਦੀ ਵੀ ਬਾਈ ਕਹਿੰਦਾ ਫੁੱਲ ਗਾਰੰਟੀ ਹੈਗੀ। ਤੇ
ਤੇ ਆ ਵੀਰ ਜੀ ਆਪਾਂ ਸਾਈਡ ਤੇ ਇੱਕ ਕਲੱਚ ਲੌਕ ਦਿੱਤਾ ਇਹਨੂੰ।
ਠੀਕ ਹੈ, ਜਿਵੇਂ ਮੰਨ ਕੇ ਚੱਲ ਇੱਕ ਤਰ੍ਹਾਂ ਦਾ ਪਿਸਤੌਲ ਹੀ ਬਣਾਤਾ ਹੈ।
ਹਾਂਜੀ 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 ਹਾਂਜੀ।
ਲੈ ਬਾਈ, ਰਿਆਲਾ ਗਾ ਪੂਰਾ ਹੋਊਗਾ, ਪੂਰਾ ਫੁੱਲ ਰਿਆਲਾ ਗੱਲ ਹੈ ਬਾਈ।
ਮਰਾਲੀ ਆ ਵੀਰੇ ਯਾਰ। ਹਾਂ,
ਮਾੜਾ ਜਿਹਾ ਦਿਖਾ ਦੇ ਬਾਬਲੀ। ਲੈ ਬਾਈ, ਤੇ ਟਰਾਲੀ ਖੋਲੇ ਦੀ ਆ, ਘੱਟੋ ਘੱਟ 4-5 ਥਾਵੇਂ ਖੋਲਣ ਤੇ ਫੇਰ ਟਰਾਲੀ ਖੋਲਦੀ ਹੈ।
ਹਾਂਜੀ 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 ਵੀਰੇ। ਹੈਲੋ।
ਬਾਬਲੀ, ਇਹ ਉਹ ਟਰਾਲੀ ਹੈ ਨਾ ਜਿਹੜੀ ਸਿੱਧੂ ਮੂਸੇਵਾਲੇ ਬਾਈ ਨੇ ਤਿਆਰ ਕਰਵਾਈ ਸੀ ਆਪਾਂ ਨੇ, ਤੇ ਉਹਦੇ ਨਾਲ ਦੀ ਟਰਾਲੀ ਹੈਗੀ ਨਾ, ਜਮਾ ਸੇਮ ਲੈ ਬਾਈ।
ਹਾਂ ਹਾਂਜੀ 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 ਵੀਰੇ, ਉਹ ਟਰਾਲੀ। ਹਾਂਜੀ ਹਾਂਜੀ
ਤੇ ਮੈਨੂੰ ਤਾਂ ਲੱਗਦਾ ਡਾਲੇ ਬਾਵਾ ਹੈਵੀ ਲਾਤਾ ਬਾਬਲੀ।
ਹਾਂਜੀ ਹਾਂਜੀ, ਡਾਲਾ ਹੈਵੀ ਹੈ ਜੀ ਸਾਰਾ ਕੁਝ ਇਹਦੇ।
ਠੀਕ ਆ ਬਾਈ, ਪੂਰਾ ਫੁੱਲ ਹੈਵੀ ਆ। ਤੇ ਇਹ ਤੇ ਕਿਹੜੀ ਚਾਦਰ ਲੱਗੀ ਹੈ ਬਾਬਲੀ?
ਇਹਦੇ ਵਿੱਚ ਸਾਰੀ ਟਾਟਾ ਹੀ ਲੱਗੀ ਜੀ, ਟਾਟਾ ਦੀ ਚਾਦਰ।
ਇਹਦੇ ਵੀ ਸਾਰੀ ਟਾਟਾ ਦੀ ਲੱਗੀ ਹੈ।
ਹਾਂਜੀ, ਕ੍ਰਿਸਟੀ ਚ ਕਹੋ ਮਿਲ ਜੂ ਮਿਲ ਜੂ ਮਿਲ ਜੂ।
ਠੀਕ ਹੈ। ਜੇ ਜਿਸਤੀ ਚ ਤਿਆਰ ਕਰਾਉਣੀ ਹੈ ਵੀ ਜਿਸਤੀ ਚ ਵੀ। ਠੀਕ ਹੈ ਬਾਈ। ਤੇ ਜਿਵੇਂ ਆਪਾਂ ਕਹੀਏ ਜੀਪ ਦੇ ਲੱਗੇ ਹੁੰਦੇ ਨੇ ਨਾ, ਜੀਪ ਦੇ, ਇਹ ਵੀ ਟੋਚਨ ਵਾਸਤੇ ਪਾਉਂਦੇ ਆ ਪਿੱਛੇ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਬਾਕੀ ਗਾਰੰਟੀ ਗਰੰਟੀ ਬਾਈ ਕਹਿੰਦਾ ਫੁੱਲ ਆ ਗਈ।
ਆ ਦੇਖੋ ਵੀਰੇ,
ਤੇ ਜਿਹੜੇ ਟਾਇਰ ਨੇ ਬਾਬਲੀ, ਤੇ ਇਹਦੇ ਬੇਦਾਗ ਮਿਲਣਗੇ।
ਟਾਇਰ ਇਹਦੇ ਬੇਦਾਗ ਮਿਲਣਗੇ ਜੀ। ਹਾਂਜੀ,
ਠੀਕ ਹੈ ਜੀ। ਤੇ ਨਵੇਂ ਪਾਉਣੇ ਹੁਣ ਨਵੇਂ ਪਏ।
ਨਵੇਂ ਵੀ ਪਾ ਦਾਂ, ਕੋਈ ਚੱਕਰ ਗੱਲ ਨਹੀਂ ਵੀਰੇ।
ਠੀਕ ਹੈ ਜੀ। ਤੇ ਇਹਦਾ weight ਕੀ ਹੈਗਾ?
ਇਹਦਾ weight ਵੀਰੇ 18 ਤੋਂ 19 ਦੇ ਵਿੱਚ ਉਤਰੂਗਾ ਜੀ।
ਠੀਕ ਹੈ ਜੀ। ਤੇ ਲੈ ਬਾਈ ਜੀ, ਜਿਵੇਂ ਆਪਾਂ ਗੱਡੀਆਂ ਪੂਰੀਆਂ ਸ਼ਿੰਗਾਰੀਆਂ ਹੁੰਦੀਆਂ ਨਾ, ਲੰਡੀਆਂ ਜੀਪਾਂ, ਉਸ ਤਰ੍ਹਾਂ ਦਾ ਆਹ ਬਾਈ ਨੇ ਉਹ ਲਾਇਆ ਹੋਇਆ ਹੈਗਾ।
ਤੇ ਬਾਕੀ ਰੇਟ ਵਗੈਰਾ ਤੇ ਕੀ ਡਿਮਾਂਡ ਹੈ ਜੀ ਬਾਬਲੀ?
ਇਹਦੀ 190 ਜੀ।
1,90,000 ਰੁਪਇਆ।
ਹਾਂਜੀ।
ਠੀਕ ਹੈ ਜੀ, ਆ ਜਿਵੇਂ ਆਪਾਂ ਕਹਿ ਦਈਏ ਹਨਾ।
ਹਾਂਜੀ ਹਾਂਜੀ।
ਲਓ ਬਾਈ ਜੀ, 1,90,000। ਤੇ ਬਾਕੀ ਜੇ ਸਾਡੇ ਥੋੜਾ ਦੀ ਗੱਲ ਕਰੀਏ ਸਹੀ ਜੀ?
ਕੋਈ ਗੱਲ ਨਹੀਂ, ਮਾਨ ਤਾਨ ਕਰ ਦਾਂਗੇ ਜੀ 10,000 ਰੁਪਿਆ।
ਅੱਛਾ ਜੀ, ਮੇਰੀ ਵੀਡੀਓ ਦੇਖ ਕੇ ਆਏ।
ਤੇਰੀ ਵੀਡੀਓ ਦੇਖ ਕੇ ਆਊ ਜਿਹੜਾ।
ਠੀਕ ਹੈ, ਲੈ ਬਾਈ। ਤੇ ਅੱਗੇ ਇਹ ਤਾਂ 12 ਫੁੱਟੀ ਚ, ਇਹ ਸਹੀ ਕਿੰਨੇ ਫੁੱਟੀ ਚ ਆ ਗਈ ਸੀ ਬਾਬਲੀ ਜੇ ਆਪਾਂ ਪੂਰੀ ਕਰੇ?
ਇਹ ਆ ਗਈ ਵੀਰੇ 12 ਫੁੱਟੀ। ਇਹ 11 ਫੁੱਟੀ ਚ ਆ ਗਈ ਸੀ, ਆ 12 ਫੁੱਟੀ।
ਇਹ 12 ਫੁੱਟੀ ਚ ਆ ਗਈ, 12 6 ਦੀ।
ਇਹ 12 6 ਦੀ ਆ ਗਈ ਵੀਰੇ।
ਠੀਕ ਹੈ ਜੀ। ਤੇ ਇਹ ਡਬਲ ਗੱਟ ਵਾਲੀ ਹੈਗੀ।
ਇਹ ਵੀ ਡਬਲ ਕੱਟ ਵਾਲੀ ਆ ਗਈ। ਆਹ ਦੇਖੋ, ਟਾਟਾ ਦੀ ਚਾਦਰ ਹੈ ਜੀ ਸਾਰੀ, ਇਹ ਤਿੰਨ ਸਰੀਆਂ ਦੇ ਵਿੱਚ।
ਠੀਕ ਹੈ ਜੀ, ਠੀਕ ਹੈ। ਜਿਵੇਂ ਆਪਾਂ ਉਹਦੀ ਗੱਲ ਕਰੀਏ, ਜੇ ਉਹ ਤੇ ਡਬਲ ਗੱਟ ਲਵਾਉਣੇ ਉਹ 'ਚ ਵੀ ਲੱਗ ਜੂਗਾ?
ਉਹ ਲੱਗ ਜਾਂਦਾ, ਲੱਗ ਜਾਂਦਾ, ਇਹ ਲੱਗ ਜਾਂਦਾ।
ਠੀਕ ਹੈ ਜੀ।
ਹਾਂਜੀ
ਤੇ ਇਹ ਡਬਲ ਗੱਟ ਚ ਆ ਗਈ ਤੇ ਟਾਟਾ ਦੀ ਚਾਦਰ ਆ ਗਈ। ਤੇ ਬਾਕੀ ਇਹ ਦੇਖ ਸਕਦੇ ਹੋ ਟਰਾਲੀ।
ਹਾਂਜੀ
ਤੇ ਇਹ ਡਬਲ ਟਾਇਰ ਚ, ਇਹ ਵੀ ਡਬਲ ਟਾਇਰ ਚ ਵੀ।
ਹਾਂ ਹਾਂਜੀ ਹਾਂਜੀ। ਇਹਦੇ ਵੀ ਬਸ ਤਿੰਨ ਸਰੀਆਂ ਚ ਪੱਤੇ ਜੀ, ਇਹਦਾ ਡਿਜ਼ਾਈਨਿੰਗ ਦਾ ਫਰਕ ਪਤਾ ਥੋੜਾ ਜਿਹਾ।
ਠੀਕ ਹੈ, ਠੀਕ ਹੈ। ਇਹਦਾ ਡਿਜ਼ਾਈਨਿੰਗ ਦਾ ਫਰਕ ਪਤਾ।
ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਦੇਖ ਵੀ ਸਕਦੇ ਹੋ। ਤੇ ਟਾਇਰ ਬਾਬਲੀ?
ਟਾਇਰ ਇਹਦੇ ਵੀ ਬੇਦਾਗੀ ਹੈ ਜੀ।
ਟਾਇਰ ਇਹਦੇ ਵੀ ਬੇਦਾਗ। ਜੇ ਲਾਹੁਣੇ ਹੁਣ ਬਾਬਲੀ, ਲਾ ਕੇ ਅਗਲੇ ਨੇ ਆਪਦੇ ਪਵਾਉਣੇ ਹੁਣ ਤਾਂ ਕਿੰਨੇ ਰੁਪਏ ਦੇ ਟਾਇਰ ਕੱਟ?
ਆਪਾਂ 6000 ਰੁਪਏ ਦੇ ਆਉਂਦੇ ਆ ਬਾਈ ਜੀ ਇਹ ਟਾਇਰ।
ਠੀਕ ਆ, 6000 ਰੁਪਏ ਦੇ।
ਹਾਂਜੀ ਹਾਂਜੀ ਵੀਰੇ।
ਠੀਕ ਆ ਬਾਈ। ਤੇ ਬਾਕੀ ਤੁਸੀਂ ਦੇਖ ਵੀ ਸਕਦੇ ਹੋ।
ਤੇ ਆਹ ਵੀਰੇ ਟਰਾਲੀ ਕੈਸਾ, ਇਹਨੂੰ ਆਪਾਂ ਐਂਗਲ ਪੱਤੀ ਚ ਆ ਗਈ।
ਇਹ ਐਂਗਲ ਪੱਤੀ ਚ ਆ ਗਈ। ਤੇ ਇਹਦਾ ਤੇ ਇਹਦਾ ਦੋਨਾਂ ਵਜਨ ਸੇਮ ਆ?
ਨਾ, ਇਹਦਾ ਵਜਨ ਦਾ ਤੇ ਇਹਦਾ 50 ਕਿਲੋ ਦਾ 60 ਨਾ, ਇਹਦਾ ਤਾਂ ਹੱਥ ਵੱਧ ਉਤਰੂ ਵੀਰੇ। ਇਹ 11 12 ਫੁੱਟੀ ਆ ਗਈ, ਆ 11 ਦੀ।
ਠੀਕ ਹੈ, ਇਹ 11 ਫੁੱਟੀ ਚ ਆ ਗਈ।
ਹਾਂਜੀ ਹਾਂਜੀ
ਠੀਕ ਹੈ, ਇਹ 11 ਫੁੱਟੀ ਚ ਆ ਗਈ ਤੇ ਇਹ 12 ਫੁੱਟੀ ਚ ਆ ਗਈ। ਵਜਨ ਇਹਦਾ ਬਈ ਜੀ ਇਹਦਾ ਵੱਧ ਹੈਗਾ, ਇਹਦਾ ਘੱਟ ਹੈਗਾ। ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਦੋਨੇ ਇਹ ਜਸਤੀ ਚ ਆ ਗਈ ਨਾ?
ਇਹ ਇੰਪੋਰਟਡ ਇਸ ਚ ਆ ਗਈ।
ਇਹ ਇੰਪੋਰਟਡ ਜਸਤੀ ਚ ਆ ਗਈ। ਲਓ ਵੀ, ਚੈੱਕ ਵੀ ਕਰ ਲਓ ਟਰਾਲੀ। ਤੇ ਬਾਕੀ ਜੇ ਬਾਬਲੀ ਆਪਾਂ ਇਹ ਚੈਨਲਾਂ ਦੀ ਗੱਲ ਕਰੀਏ, ਕਿੰਨੇ ਚੈਨਲ ਲੱਗੇ ਹੋਣਗੇ ਚ?
ਇਹ ਜੀ 17 16, ਹਾਂ 17 ਜੀ।
11 ਚ, 11 ਚ 17। ਠੀਕ ਹੈ। ਤੇ 12 ਚ ਜੀ?
12 ਚ 18 ਜੀ।
12 ਚ 18 ਲੱਗੇ ਹੋਣਗੇ। ਲਓ ਬਾਈ, ਚੈੱਕ ਕਰ ਲਓ। ਤੇ ਐਂਗਲ ਪੱਤੀ ਜਾ ਗਈ। ਤੇ ਬਾਕੀ ਪੂਰੇ ਜੇ ਬਿਨਾਂ ਕਲਰ ਤੋਂ ਲੈਣੀ ਹੋਵੇ ਕੀ ਰੇਟ ਆ ਇਹਦਾ?
ਇਹਦਾ ਵੀਰੇ ਆਪਾਂ 156 ਕਰਦੇ ਹਾਂ ਜੀ ਇੰਪੋਰਟਡ ਜਿਸਤੀ ਦਾ।
ਠੀਕ ਹੈ ਜੀ, 156। ਤੇ ਕਹਿੰਦਾ ਵੀ ਪਾਣੀ ਪਾ ਕੇ ਖੜਾ ਦੋ ਐ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਲਓ ਫੁੱਲ ਗਾਰੰਟੀ ਹੈਗੀ। ਤੇ ਇਹਨਾਂ ਦਾ ਫਰਸ਼ ਜੋੜ ਵਾਲੀ ਆਉਂਦਾ ਨਾ?
ਇਹਨੂੰ ਜੰਗਾਲ, ਹਾਂਜੀ ਹਾਂਜੀ, ਇਹਦਾ ਤਾਂ ਜੋੜ ਵਾਲੀ ਆਉਂਦਾ ਜੀ, ਜੰਗਾਲ ਨਹੀਂ।
ਲਓ ਵੀ, ਜੋੜ ਵਾਲੀ ਆਉਂਦਾਗਾ ਤੇ IS ਮਾਰ ਕੇ ਵੀ ਲੱਗੇ ਹੋਣਗੇ। ਤੇ ਬਾਕੀ ਤੁਸੀਂ ਦੇਖ ਵੀ ਸਕਦੇ ਹੋ ਟਰਾਲੀ। ਤੇ ਕੀ ਡਿਮਾਂਡ ਸੀ ਇਹਦੀ ਬਾਬਲੀ? 158 56।
56 ਜੀ।
ਠੀਕ ਹੈ ਬਾਈ।
ਹਾਂ, ਇਹਦੀ 156 ਸੀ, ਇਹਦੀ 162 ਆ ਜੀ।
ਇਹਦੀ ਇੱਕ ਬਾਟ, ਇਹਦਾ ਵੱਧ ਕਰੋ।
ਇਹਦਾ weight ਦਾ ਫਰਕ ਆ ਵੀ ਜੀ, ਇਹਦੇ ਤਿੰਨ ਸਰੀਏ ਪੱਤੇ, ਇਹਦੀ ਡਿਜ਼ਾਈਨਿੰਗ ਦਾ ਫਰਕ ਆ ਗਿਆ।
ਠੀਕ ਹੈ, ਡਿਜ਼ਾਈਨਿੰਗ ਦਾ ਵੀ ਫਰਕ ਆ ਗਿਆ। ਤੇ ਇਹਦੇ ਬਈ ਜੀ ਦੋ ਸਰੀਏ ਜੀ, ਇਹਦੇ ਤਿੰਨ ਸਰੀਆਂ ਚ ਆ ਗਈ।
ਦੋ ਸਰੀਏ ਆ ਗਏ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਸਰੀਏ ਕਰਕੇ ਵਜਨ ਵੱਧ ਗਿਆ ਹੈਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਬਈ, ਚੈੱਕ ਕਰ ਲਓ ਟਰਾਲੀ ਦੀ ਕੰਡੀਸ਼ਨ। ਤੇ ਬਾਕੀ ਇਹ ਤੋਂ ਬਿਨਾ ਹੋਰ ਕਿਹੜੇ ਕਿਹੜੇ ਕਿਸਮ ਦੀਆਂ ਟਰਾਲੀਆਂ ਨੇ?
ਆਹ ਦੇਖੋ ਜੀ, ਆਹ ਸਿੰਪਲ ਗੱਟੇ ਚ ਆ ਗਈ ਜੀ।
ਇਹ ਸਿੰਪਲ ਗੱਟ ਜੋ ਵੀ ਆਮ ਜਿਵੇਂ ਆਪਾਂ ਕੱਖ ਪੱਠੇ ਜਾਂ ਕੋਈ ਹੋਰ ਚੀਜ਼ ਘਰੇਲੂ ਕੰਮ ਵਾਲੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹਦਾ ਕਿੰਨਾ ਕੁ ਵਜਨ ਹੋਊਗਾ?
ਇਹਦਾ 14 ਕੁਆਂਟਲ weight ਆ ਜੀ।
14 ਕੁਆਂਟਲ। ਤੇ ਇਹਦੀ ਕੀ ਡਿਮਾਂਡ ਆ?
ਇਹਦੀ 135 ਜੀ।
1,35,000।
35,000। ਇਹ 30 ਦੀ ਦੇਣੀ ਆਪਾਂ।
ਤੇ ਇਹ 35 ਦੀ ਦੇਣੀ ਆ?
30 ਦੀ।
30 ਦੀ।
ਹਾਂਜੀ।
ਠੀਕ ਹੈ, 5000 ਮੇਰੀ ਵੀਡੀਓ ਦੇ।
5000 ਤੇਰਾ ਡਿਸਕਾਊਂਟ ਜੀ ਤੁਹਾਡਾ।
ਠੀਕ ਹੈ ਜੀ।
ਹਾਂਜੀ
ਤੇ ਲਓ ਬਈ, ਅਗਲੀ ਟਰਾਲੀ ਦੇਖਣ। ਤੇ ਇਹ ਬਾਹਰ ਪਾਈਪ ਵਾਲੀ ਆ ਗਈ ਜਿਹੜੀ ਆਮ ਆਪਾਂ ਯੂਜ਼ ਕਰ, ਇਹ ਸਿੰਪਲ ਗਾਟੇ ਚ ਆ ਗਈ।
ਹਾਂਜੀ ਹਾਂਜੀ। ਇਹ ਸਿੰਪਲ ਗੱਟੇ ਚ ਆ ਗਈ। ਹਾਂ, ਸਿੰਪਲ ਗੱਟੇ ਚ ਆ ਗਈ।
ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਹੈਗੀ?
ਇਹਦੀ ਡਿਮਾਂਡ ਹੈਗੀ ਹੈ ਜੀ 1,48,000।
1,48,000। ਕਿੰਨੇ ਬਾਈ ਕਿੰਨੇ ਦੀ ਹੈ?
ਇਹ ਵੀ ਬਸ 11 ਸੇ 2.25 ਹੀ ਹੈ ਵੀਰੇ।
ਠੀਕ ਹੈ ਜੀ, ਸਾਰੀਆਂ ਸੇਮ ਹੀ ਨੇ ਬਾਕੀ।
ਹਾਂਜੀ ਹਾਂਜੀ
ਠੀਕ ਆ, ਮਤਲਬ ਡਿਜ਼ਾਈਨਿੰਗ ਦਾ ਫਰਕ ਆ ਜਾਂਦਾ ਸਾਰੀਆਂ ਚ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਇਹ ਤੇ ਬਾਹਰ ਨਹੀਂ ਵਜਨ ਕਿੰਨਾ ਕੁ ਹੋਊਗਾ?
ਇਹ ਚ ਵੀਰੇ ਸਾਢੇ ਕੁ 15 ਮੰਨ ਕੇ ਚੱਲੋ।
ਸਾਢੇ ਕੁ 15। ਲਓ ਬਾਈ ਜੀ, ਤੇ ਸਾਢੇ ਕੁ 15 ਤੇ 12 6 ਦੀ ਟਰਾਲੀ ਹੈ ਵੀ, ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਇਹ ਕਲਰ ਵਾਲੀ ਆ ਗਈ।
ਇਹ 12 ਫੁੱਟੀ ਆ ਗਈ ਜੀ ਵੀਰੇ।
ਠੀਕ ਹੈ ਜੀ, ਇਹ ਕਲਰ ਚ ਆ ਗਈ ਤੇ ਬਾਕੀ ਡਈਆਂ ਡੂਈਆਂ ਵਗੈਰਾ ਲੱਗੀਆਂ ਹੋਈਆਂ ਇਹਦੇ ਵਿੱਚ।
ਹਾਂ, ਇਹਦੇ ਬਸ ਨਵਾਂ ਟੌਪ ਮਾਡਲ ਕੱਢਤੀ।
ਇਹ ਟੌਪ ਮਾਡਲ ਚ ਕੱਢਤੀ।
ਹਾਂ
ਤੇ ਇਹ ਚ ਕੋਈ ਫੀਚਰ ਪਾਇਆ ਕੋਈ ਨਵਾਂ ਫੀਚਰ ਕੋਈ ਹੈਗਾ ਇਹ 'ਚ?
ਹਾਂਜੀ, ਇਹਦੇ ਚ ਨਵਾਂ ਫੀਚਰ ਪਾਤਾ ਜੀ ਇੱਕ, ਉਹ ਰਈਆਂ ਦਾ ਸਿਸਟਮ ਪਾਤਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਬਾਈ ਜੀ, ਡਈਆਂ ਵਾਲਾ ਸਿਸਟਮ ਆ, ਤੁਸੀਂ ਬਾਕੀ ਦੇਖ ਸਕਦੇ ਹੋ। ਤੇ ਇਹ ਡਾਲੇ ਵਾਲਾ ਸਿਸਟਮ ਆ ਗਿਆ ਨਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਹੁਣ ਮੂਹਰੇ ਸੀਜ਼ਨ ਆਉਣ ਵਾਲਾ ਹੈਗਾ ਬਾਬਲੀ, ਤੇ ਟੋਪੀ ਰੱਖੀ ਜਾਣੀ ਹੈ ਨਾ?
ਟੋਪੀਆਂ ਰੱਖਦਾ ਵੀਰੇ। ਹਾਂ,
ਟੋਪੀਆਂ ਅਗਲੀ ਮੰਡੀ 'ਚ ਆਪਾਂ ਟੋਪੀ ਮੈਨੂੰ ਲੱਗਦਾ ਇੱਕ ਦੋ ਟਰਾਲੀ ਲੈ ਕੇ ਆਵਾਂਗੇ।
ਲਾ ਕੇ ਆਵਾਂਗੇ, ਅੱਜ ਵੀ ਲਿਆਉਣੀਆਂ ਸੀਗੀਆਂ ਵੀਰੇ, ਬਸ ਉਹ ਰਾਹ 'ਚ ਹੀ ਸੇਲ ਹੋ ਗਈਆਂ।
ਰਾਜੀ ਸੇਲ ਹੋ ਗਈਆਂ।
ਹੋ ਬਾਈ ਉਹ ਬੈਠੇ ਹੈਗੇ ਐਮਪੀ ਤੋਂ ਆਏ।
ਠੀਕ ਹੈ ਜੀ,
ਹਾਂ, ਉਹਨਾਂ ਨਾਲ ਗੱਲ ਵੀ ਕਰਾਵਾਂਗੇ ਤੁਹਾਡੀ, ਤੇ ਉਹਨਾਂ ਨੂੰ ਦੇਣੀਆਂ ਨੇ ਦੋ ਟਰਾਲੀਆਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਟੋਪੀ ਸਮੇਤ ਇਹਦਾ ਕੀ ਰੇਟ ਹੈਗਾ?
10,000 ਰੁਪਏ ਖਰਚਾ, 10,000 ਰੁਪਏ ਖਰਚਾ ਵਾਜੂ ਵੀਰੇ ਟੋਪੀ।
ਜਿੰਨੀਆਂ ਸਾਰਿਆਂ ਦੇ।
ਹਾਂਜੀ
ਠੀਕ ਹੈ ਜੀ। ਲੈ ਵੀ 10,000 ਰੁਪਏ ਖਰਚਾ ਵੱਧ ਜਾਊਗਾ ਸਾਰੀਆਂ ਟਰਾਲੀਆਂ ਮਗਰ ਜੇ ਤੁਸੀਂ ਟੋਪੀ ਲਵਾਉਣੀ ਹੈਗੀ।
ਹਾਂਜੀ,
ਠੀਕ ਆ। ਤੇ ਬਾਕੀ ਮੋਬਾਈਲ ਨੰਬਰ ਇੱਕ ਵਾਰੀ ਬਾਬਲੀ ਫੇਰ ਦੱਸ ਦੇ।
75892 ਜੀ।
ਠੀਕ ਹੈ ਜੀ,
ਹਾਂ, 75892 99512।
99512। ਤੇ ਪੁਰਾਣੀ
ਹਾਂ, ਆ ਬਾਈਆਂ ਨੇ ਐਮਪੀ ਤੋਂ ਆਏ ਆ ਇਹ।
ਠੀਕ ਹੈ ਬਾਈ, ਟਰਾਲੀ ਖਰੀਦਣ ਆਏ ਸੀ ਬਾਈ ਜੀ?
ਹਾਂ ਟਰਾਲੀ ਲੈਣਾ। ਹਾਂ ਹਾਂ, ਮਿਲ ਗਈ ਨੀ ਟਰਾਲੀ।
ਠੀਕ ਆ। ਤੇ ਮਿਲੀ ਟਰਾਲੀ? ਠੀਕ ਆ। ਤੇ ਲਓ ਬਾਈ, ਬਾਬਲੀ ਬਾਈ ਨੇ ਇਹਨਾਂ ਨੂੰ ਸ਼ੇਅਰ ਵੀ ਕਰੀ, ਐਮਪੀ ਤੋਂ ਆਏ ਨੇਗੇ। ਤੇ ਬਾਬਲੀ ਪੁਰਾਣੀ ਟਰਾਲੀ ਕੱਟ ਵੀ ਲੈਣੇ ਨਾ ਵਾ।
ਵਿੱਚ ਕੱਟ ਲੈਣੇ ਵੀਰੇ
ਠੀਕ ਹੈ ਜੀ। ਵਜਨ ਸਮੇਤ ਜਾਂ ਕੰਡੀਸ਼ਨ ਦੇ ਸਮੇਤ? ਤੇ
ਨਾ, ਦੇਖਾਂ ਕੰਡੀਸ਼ਨ ਸਾਫ ਤੇ ਜੀ। ਆ ਦੇਖੋ, ਇਹ ਵੀ ਟਾਟਾ ਦੀ ਚਾਦਰ ਹੈ ਸਾਰੀ।
ਕੰਡੀਸ਼ਨ ਇਹਦੇ ਵੀ ਟਾਟਾ ਦੀ ਗੱਲ ਲੱਗੀ। ਠੀਕ ਹੈ ਬਾਈ ਬਾਬਲੀ, ਧੰਨਵਾਦ।
ਠੀਕ ਹੈ, ਧੰਨਵਾਦ।
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।